ਮੈਂ ਕਾਦੀਆਂ ਦੀ ਪਵਿੱਤਰ ਧਰਤੀ ਤੇ, ਜਿੱਥੇ ਭਾਟੀਆ ਪਰਿਵਾਰ ਜਿਹੜਾ ਵਾ 100 ਸਾਲ ਤੋਂ ਵੱਧ ਸਮੇਂ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਦਿਨ ਮਨਾਉਂਦੇ ਆ ਰਹੇ ਨੇ। ਬਹੁਤ ਵਾਰ ਮੈਨੂੰ ਵੀ ਇਸ ਮੌਕੇ ਤੇ ਇੱਥੇ ਆਉਣ ਦਾ ਮੌਕਾ ਮਿਲਿਆ ਵਾ। ਅੱਜ ਵੀ ਉਹ ਪਰਿਵਾਰ ਆਪਣੇ ਦਾਦਾ ਜੀ ਦੀ ਯਾਦ ਵਿੱਚ ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਮਨਾ ਰਹੇ ਆ। ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਉਹਨਾਂ ਦਾ ਧੰਨਵਾਦ ਵੀ ਕਰਨਾ ਵਾਂ ਕਿ ਵਾ ਆਪਣੇ ਵੱਡ ਵਡੇਰਿਆਂ ਦੀ ਯਾਦ ਵਿੱਚ ਗੁਰੂ ਸਾਹਿਬ ਨੂੰ ਯਾਦ ਕਰਦੇ ਨੇ। ਗੁਰੂ ਨਾਨਕ ਪਾਤਸ਼ਾਹ ਇੱਕ ਸ਼ਾਂਤੀ ਦਾ ਸੰਦੇਸ਼ ਦੇਣ ਵਾਲੇ ਇਨਸਾਨ ਸਨ ਔਰ ਉਹਨਾਂ ਨੇ ਸਾਨੂੰ ਸ਼ਾਂਤੀ ਦਾ ਸੰਦੇਸ਼ ਦਿੱਤਾ। ਜਿੱਥੇ ਉਹਨਾਂ ਸ਼ਾਂਤੀ ਦਾ ਸੰਦੇਸ਼ ਦਿੱਤਾ, ਉੱਥੇ ਮੌਕੇ ਦੇ ਹੁਕਮਰਾਨਾਂ ਨੂੰ ਤਾੜਨਾ ਕੀਤੀ ਹੈ। ਬਾਬਰ, ਜਾਬਰ, ਰਾਜੇ, ਸ਼ੀਂਹ, ਮੁਕੱਦਮ, ਕੁੱਤੇ, ਐਸੇ ਲਫ਼ਜ਼ ਕਹਿ ਕੇ ਮੌਕੇ ਦੇ ਹੁਕਮਰਾਨ ਨੂੰ ਤਾੜਨਾ ਕੀਤੀ ਹੈ। ਉਸ ਗੁਰੂ ਨਾਨਕ ਪਾਤਸ਼ਾਹ ਜੀ ਦਾ ਅੱਜ ਦਿਨ ਮਨਾਉਣ ਵਾਸਤੇ ਆਏ ਹਾਂ। ਵਾਹਿਗੁਰੂ ਜੀ ਕਾ ਖਾਲਸਾ। ਦੀ ਧਰਤੀ ਤੇ ਜੋ ਮਾਝੇ ਵੱਲੋਂ ਵਰਕਰਾਂ ਨੇ ਪਾਰਟੀ ਦੀ ਪਿੱਠ ਤੇ ਹੱਥ ਰੱਖਿਆ ਵਾ, ਮੈਂ ਵਰਕਰਾਂ ਦਾ ਧੰਨਵਾਦ ਕਰਦਾ ਵਾਂ ਔਰ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਆਉਣ ਵਾਲਾ ਜਿਹੜਾ ਰਾਹ ਵਾ ਸਾਡਾ ਸਾਫ਼ ਹੋ ਗਿਆ। ਸ਼੍ਰੋਮਣੀ ਅਕਾਲੀ ਦਲ ਇੱਕ ਬੜੀ ਵੱਡੀ ਲੀਡ ਨਾਲ 27 ਚ ਜਿਹੜਾ ਸਰਕਾਰ ਬਣਾਏਗਾ ਤੇ ਉਹਦਾ ਰਾਹ ਜਿਹੜਾ ਉਹ ਸਾਡਾ ਖੁੱਲ੍ਹ ਗਿਆ।
ਇਹ ਬੜਾ ਖੁਸ਼ੀ ਭਰਿਆ ਸਮਾਂ ਹੈ। ਅੱਜ ਸਾਰੇ ਭਾਟੀਆ ਪਰਿਵਾਰ ਵੱਲੋਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ, ਜੋ ਹਰੇਕ ਸਾਲ ਬਹੁਤ ਵੱਡਾ ਉਪਰਾਲਾ ਕਰਦੇ ਆ, ਸਾਰੇ ਭਾਟੀਆ ਪਰਿਵਾਰ ਗੁਰੂ ਨਾਨਕ ਸਾਹਿਬ ਜੀ ਨੂੰ ਜਿੱਥੇ ਯਾਦ ਕਰਦੇ, ਉੱਥੇ ਆਪਣੇ ਬਾਪੂ ਪਿਆਰਾ ਸਿੰਘ ਜੀ ਭਾਟੀਆ, ਜਿਨ੍ਹਾਂ ਨੇ ਇਸ ਕੰਮ ਦੀ ਸ਼ੁਰੂਆਤ ਕੀਤੀ ਸੀ, ਅੱਜ ਨਾਲ ਉਹਨਾਂ ਨੂੰ ਵੀ ਯਾਦ ਕਰਦੇ ਆ, ਨਾਲ ਗੁਰੂ ਨਾਨਕ ਸਾਹਿਬ ਜੀ ਵੀ ਪ੍ਰਕਾਸ਼ ਪੁਰਬ ਮਨਾਉਂਦੇ ਆ। ਮੈਂ ਸਾਰੇ ਭਾਟੀਆ ਪਰਿਵਾਰ ਨੂੰ ਇਸ ਗੱਲ ਦੀ ਦਿਲੋਂ ਮੁਬਾਰਕਬਾਦ ਦਿੰਦਾ ਕਿ ਹਰੇਕ ਸਾਲ ਵਧੀਆ ਉਪਰਾਲਾ ਕਰਦੇ ਜੇ, ਗੁਰੂ ਘਰ ਨਾਲ ਜੁੜੇ ਜੇ, ਪੰਥ ਨਾਲ ਜੁੜੇ ਜੇ, ਪੰਥ ਦੀ ਸੇਵਾਦਾਰ ਜੇ, ਇਸੇ ਤਰ੍ਹਾਂ ਚੜ੍ਹਦੀ ਕਲਾ ਚ ਰਹੋ ਤੇ ਹਰੇਕ ਸਾਲ ਇਹ ਦਿਹਾੜਾ ਮਨਾਉਂਦੇ ਰਹੋ। ਦੇਖੋ ਜੀ, ਅਸਲੀ ਉਹ ਮਾਝਾ ਏਰੀਏ ਦੀ ਇਲੈਕਸ਼ਨ ਆ ਤੇ ਫਿਰ ਵੀ ਚਲੋ ਬੜਾ ਵਧੀਆ ਪ੍ਰਦਰਸ਼ਨ ਰਿਹਾ। ਅਕਾਲੀ ਦਲ ਦੂਜੇ ਨੰਬਰ ਤੇ ਆ ਗਿਆ ਤੇ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਜਿੰਨਾ ਅਕਾਲੀ ਦਲ ਪਿੱਛੇ ਸੀ, ਅੱਜ ਮਾਝੇ ਨੇ ਇਹ ਸਾਬਤ ਕਰ ਦਿੱਤਾ ਵਾ ਕਿ ਅਕਾਲੀ ਦਲ ਆਪਣੇ ਪੈਰਾਂ ਤੇ ਆਉਣ ਵਾਲੇ ਸਮੇਂ 'ਚ ਜਿਹੜੀ 27 ਵਾਲੀ ਇਲੈਕਸ਼ਨ ਹੋਣੀ ਆ, ਉਹ ਸ਼੍ਰੋਮਣੀ ਅਕਾਲੀ ਦਲ ਆਪਣੀ ਸਰਕਾਰ ਬਣਾਊਗਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਾਦੀਆਂ ਵਿਖੇ ਸਮੂਹ ਬਾਪੂ ਪਿਆਰਾ ਸਿੰਘ ਭਾਟੀਆ ਜੀ ਦੇ ਪਰਿਵਾਰ ਵੱਲੋਂ ਹਰ ਸਾਲ ਦੀ ਤਰ੍ਹਾਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਗੁਰਪੁਰਬ ਬੜੀ ਸ਼ਰਧਾ ਭਾਵਨਾ ਨਾਲ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਕੀਰਤਨੀਏ ਤੇ ਗੁਰਦੁਆਰਾ ਕੰਧ ਸਾਹਿਬ ਦੇ ਕੀਰਤਨੀਏ ਰਾਗੀ ਸਾਹਿਬਾਨ ਨੇ ਆ ਕੇ ਕੀਰਤਨ ਕਰਕੇ ਗੁਰੂ ਦੇ ਸ਼ਬਦ ਜਿੱਥੇ ਗਾਇਨ ਕੀਤੇ ਨੇ, ਉੱਥੇ ਸੰਗਤਾਂ ਨੇ ਪਹੁੰਚ ਕਰਕੇ ਪਰਿਵਾਰ ਨੂੰ ਧੰਨਵਾਦੀ ਬਣਾਇਆ। ਪਰਿਵਾਰ ਨੇ ਸੱਦਾ ਭੇਜਿਆ ਸੀ, ਇਹ ਸੰਗਤ ਆਈ ਏ, ਪਤਵੰਤੇ ਸੱਜਣ ਆਏ ਨੇ, ਮੈਂ ਇਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ। ਇਹ ਸਾਡੇ ਦਾਦਾ ਜੀ ਨੇ ਪਾਕਿਸਤਾਨ ਦੀ ਧਰਤੀ, ਗੁਰੂ ਨਾਨਕ ਸਾਹਿਬ ਦਾ ਜਿੱਥੇ ਪ੍ਰਕਾਸ਼ ਹੋਇਆ, ਉੱਥੇ ਸਾਡੇ ਬਜ਼ੁਰਗਾਂ ਦਾ ਪਿਛੋਕੜ ਜੁੜਦਾ, ਉੱਥੇ ਉਹਨਾਂ ਦਾ ਪ੍ਰਕਾਸ਼ ਹੋਇਆ। ਤੇ ਮੈਂ ਤਾਂ ਕਈ ਵਾਰੀ ਇਹ ਵੀ ਸੋਚਦਾ, ਬਹੁਤ ਲੰਮਾ ਅਰਸਾ ਨਹੀਂ, 5 ਕੁ ਸਾਲ ਦਾ ਅਰਸਾ ਗੁਰੂ ਨਾਨਕ ਸਾਹਿਬ ਦਾ ਤੇ ਹੁੰਦਾ। ਤੇ ਹੋ ਸਕਦਾ ਜਿਸ ਧਰਤੀ ਤੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਸਾਡੇ ਵਡੇਰਿਆਂ ਵਿੱਚੋਂ ਵੀ ਕਿਸੇ ਉਸ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਵੀ ਕੀਤੇ ਹੋਣ, ਗੁਰੂ ਨਾਨਕ ਸਾਹਿਬ ਦੇ ਪਰਿਵਾਰ ਦੇ ਵੀ ਦਰਸ਼ਨ ਕੀਤੇ ਹੋਣ, ਕਿਉਂਕਿ ਪੀੜ੍ਹੀ ਚੱਲਦੀ ਹੈ। ਤੇ 100 ਸਾਲ ਦੇ ਮੇਰੇ ਪਿਤਾ ਜੀ ਇਸ ਜੂਨ ਦੇ ਮਹੀਨੇ ਵਿੱਚ ਜਿਹੜੇ ਸੰਸਾਰ ਤੇ ਨਹੀਂ, 100 ਸਾਲ ਦੇ ਉਹਨਾਂ ਦੀ ਅਸੀਂ ਇਸ ਗਿਣਦੇ ਆ। ਪਰ ਉਹ ਕਹਿੰਦੇ ਹੁੰਦੇ ਸਨ ਕਿ ਮੇਰੇ ਜਨਮ ਤੋਂ ਪਹਿਲਾਂ ਦਾ ਇਹ ਸਾਡੇ ਬਜ਼ੁਰਗ ਜਿਹੜੇ ਨੇ ਉੱਥੇ ਇਹ ਦਿਨ ਮਨਾ ਰਹੇ ਨੇ। ਮੈਂ ਆਪਣੇ ਸਤਿਕਾਰਯੋਗ ਸਵਰਗਵਾਸੀ ਬਾਪੂ ਪਿਆਰਾ ਸਿੰਘ ਜੀ ਨੂੰ ਯਾਦ ਕਰਦਿਆਂ ਸਮੁੱਚੇ ਪਰਿਵਾਰ ਦਾ ਧੰਨਵਾਦ ਕਰਦਾ, ਜਿਹੜਾ ਉਹਨਾਂ ਦਾ ਖਾਨਦਾਨ ਸਾਰਾ ਸਹਿਯੋਗ ਕਰਦਾ ਤੇ ਅਸੀਂ ਇਹ ਕਾਰਜ ਕਰਦੇ ਆ। ਸੰਗਤ ਜਿਹੜੀ ਆਉਂਦੀ, ਉਹਨਾਂ ਦਾ ਇੱਕ ਇੱਕ ਕਦਮ ਆਇਆ ਸਾਡੇ ਸਿਰ ਮੱਥੇ ਤੇ ਆ। ਔਰ ਰਲ ਕੇ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ ਮੰਨੀਏ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।